PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। Ajj Ki Hoea programme ਦੇ ਵਿੱਚ ਗੱਲਬਾਤ ਕਰਾਂਗੇ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲਾਂ ਗੱਲ ਕਾਂਗਰਸੀ ਲੀਡਰ sukhpalsinghkhaira ਦੀ ਕਰ ਲੈਂਦੇ ਆ। ਤਾਂ ਬੜੇ ਲੰਬੇ ਸਮੇਂ ਬਾਅਦ ਉਹਨਾਂ ਨੂੰ ਅੱਜ ਜ਼ਮਾਨਤ ਮਿਲੀ ਆ ਪੰਜਾਬ ਹਰਿਆਣਾ ਹਾਈ ਕੋਰਟ ਤੋਂ, ਪਰ ਉਸ ਤੋਂ ਕੁਝ ਸਮੇਂ ਬਾਅਦ ਹੀ punjabpolice ਦੇ ਵੱਲੋਂ ਉਹਨਾਂ ਤੇ ਇੱਕ ਨਵੀਂ FIR ਦਰਜ ਕਰ ਦਿੱਤੀ ਗਈ। 3/24 FIR ਦਰਜ ਕੀਤੀ ਗਈ, ਜਿਸ ਦੇ ਵਿੱਚ ਦੋ ਧਾਰਾਵਾਂ ਉਹਨਾਂ ਤੇ ਲਗਾਈਆਂ ਗਈਆਂ, ਇੱਕ 195 ਏ ਤੇ ਦੂਸਰੀ 506 ਦੇ ਤਹਿਤ ਪਰਚਾ ਦਰਜ ਕੀਤਾ ਗਿਆ। 195 ਏ ਜਿਹੜੀ ਧਾਰਾ ਹੈਗੀ ਹੈ, ਇਹ ਧਾਰਾ ਉਦੋਂ ਲਗਾਈ ਜਾਂਦੀ ਹੈ ਜਦੋਂ ਸਬੂਤਾਂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ, ਤੇ 506 ਵਾਲੀ ਜਿਹੜੀ ਧਾਰਾ ਲਗਾਈ ਗਈ ਹੈ ਉਹ ਇਸ ਮੁਤਾਬਿਕ ਹੈ ਕਿ ਕਿਸੇ ਨੂੰ ਧਮਕੀ ਦਿੱਤੀ ਗਈ ਹੈ ਜਾਨੋਂ ਮਾਰਨ ਦੀ। ਤਾਂ sukhpalsinghkhaira ਨੂੰ ਜਦੋਂ ਰਿਹਾਈ ਮਿਲਦੀ ਹੈ, ਜਦੋਂ ਜ਼ਮਾਨਤ ਅਰਜ਼ੀ ਉਹਨਾਂ ਦੀ ਮਨਜ਼ੂਰ ਹੁੰਦੀ ਹੈ, ਤਾਂ ਉਦੋਂ ਉਹਨਾਂ ਦੇ ਬੇਟੇ mehtabkhehra ਹੋਰੀ Twitter ਤੇ ਪੋਸਟ ਵੀ ਪਾਉਂਦੇ ਨੇ, ਜਿਸ 'ਚ ਉਹ ਜਾਣਕਾਰੀ ਦਿੰਦੇ ਨੇ ਕਿ ਜ਼ਮਾਨਤ ਉਹਨਾਂ ਨੂੰ ਮਿਲ ਚੁੱਕੀ ਹੈ, ਪਰ ਦੂਜੇ ਪਾਸੇ ਇੱਕ ਨਵਾਂ ਕੇਸ ਵੀ kapurthala ਦੇ ਵਿੱਚ ਦਰਜ ਕਰ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਖਿਲਾਫ ਸਾਡੀ ਲੜਾਈ ਜਾਰੀ ਰਹੇਗੀ। ਅੱਗੇ ਗੱਲ ਗੈਂਗਸਟਰ ਤੇ ਅੱਤਵਾਦੀ ਗੋਲਡੀ ਬਰਾੜ ਦੀ ਕਰ ਲੈਂਦੇ ਹਾਂ। ਬੀਤੇ ਦਿਨ ਪਹਿਲਾਂ ਹੀ ਗੋਲਡੀ ਬਰਾੜ ਨੂੰ ਕੇਂਦਰ ਸਰਕਾਰ ਨੇ ਅੱਤਵਾਦੀ ਐਲਾਨਿਆ ਸੀ, UAPA ਦੇ ਤਹਿਤ ਉਹਨਾਂ ਤੇ ਕਾਰਵਾਈ ਹੋਈ, ਜਿਸ ਤੋਂ ਬਾਅਦ ਅੱਜ Facebook ਦੇ ਵੱਲੋਂ ਵੀ ਉਹਨਾਂ ਤੇ ਵੱਡਾ ਐਕਸ਼ਨ ਲਿਆ ਗਿਆ। ਹੁਣ ਤੁਸੀਂ Facebook ਦੇ ਉੱਤੇ ਜਦੋਂ ਗੋਲਡੀ ਬਰਾੜ ਸਰਚ ਕਰੋਗੇ ਤਾਂ ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਫਿਲਟਰਸ ਲਗਾ ਦਿੱਤੇ ਗਏ ਆ। ਪਹਿਲੀ ਗੱਲ ਤਾਂ ਉਹ ਹਰੇਕ ਪੋਸਟ ਨੂੰ ਰਿਮੂਵ ਕੀਤਾ ਜਾ ਰਿਹਾ Facebook ਦੇ ਵੱਲੋਂ, ਜਿਸ ਦੇ ਵਿੱਚ ਗੋਲਡੀ ਬਰਾੜ ਦੇ ਕਿਸੇ ਵੀ ਨਾਂ ਦੇ ਬਣੇ ਪੇਜ ਤੋਂ ਉਹ ਪਾਈ ਗਈ ਹੈ। ਤੇ ਉਸ ਤੋਂ ਇਲਾਵਾ ਜਦੋਂ ਤੁਸੀਂ ਸਰਚ ਦੇ ਵਿੱਚ ਜਾਂਦੇ ਹੋ ਤਾਂ ਗੂਗਲ ਤੁਹਾਨੂੰ, Facebook ਤੁਹਾਨੂੰ ਉੱਥੇ ਮੋਨੀਟਰ ਕਰੇਗਾ ਤੇ ਨਾਲ ਇਸ ਚੀਜ਼ ਦੇ ਵਿੱਚ ਕਹੇਗਾ ਕਿ ਇਹ ਜਿਹੜੇ ਤੁਸੀਂ ਗੋਲਡੀ ਬਰਾੜ ਸਰਚ ਕਰ ਰਹੇ ਹੋ, ਇਹ ਜੋ ਹੈ ਇਹ ਨਾਮ ਨਫ਼ਰਤੀ ਤੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੈ, ਯਾਨੀ ਕਿ ਤੁਹਾਨੂੰ ਉਹ ਅਟੈਂਸ਼ਨ ਕਰਦਾ ਹੈ, ਜਿਸ ਤੋਂ ਬਾਅਦ ਤੁਸੀਂ ਉਹਦੇ ਨਾਂ ਤੇ ਪਿਛਲੇ ਸਮੇਂ ਦੇ ਵਿੱਚ ਪਈਆਂ ਹੋਈਆਂ ਬਹੁਤ ਸਾਰੀਆਂ ਪੋਸਟਾਂ ਨਹੀਂ ਪੜ੍ਹ ਪਾਓਗੇ। Facebook ਉਹਨਾਂ ਨੂੰ ਲਗਾਤਾਰ ਡਿਲੀਟ ਕਰ ਰਿਹਾ। ਇਸ ਤੋਂ ਇਲਾਵਾ interpol ਦੇ ਜ਼ਰੀਏ redcornernotice Goldy Brar ਨੂੰ ਜਾਰੀ ਕੀਤਾ ਹੋਇਆ ਹੈ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਲਗਾਤਾਰ ਕਾਰਵਾਈਆਂ ਏਜੰਸੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਕੈਨੇਡਾ ਦੀ ਟੋਪ 25 ਮੋਸਟ wanted ਅਪਰਾਧੀਆਂ ਦੀ ਲਿਸਟ ਦੇ ਵਿੱਚ ਉਸ ਦਾ ਨਾਮ ਸ਼ਾਮਿਲ ਹੈ। ਤੇ ਇਸ ਤੋਂ ਇਲਾਵਾ bakaursinghsidhu ਕਹਿੰਦੇ ਨੇ ਕਿ ਇਹ ਤਾਂ ਸਿਰਫ ਸਰਟੀਫਿਕੇਟ ਨੇ ਕਿ ਉਹਨੂੰ ਅੱਤਵਾਦੀ ਐਲਾਨ ਦਿੱਤਾ ਜਾਂ ਉਸ ਦੇ ਖਿਲਾਫ redcornernotice ਜਾਰੀ ਹੋ ਗਿਆ। ਬਿਹਤਰ ਇਹ ਹੋਏਗਾ ਕਿ ਉਸ ਨੂੰ ਫੜ ਕੇ ਪੰਜਾਬ ਇੰਡੀਆ ਲੈ ਕੇ ਆਂਦਾ ਜਾਵੇ ਤਾਂ ਜੋ sidhumoosewala ਕਤਲਕਾਂਡ ਕਿਸੇ ਪਾਸੇ ਲੱਗ ਸਕੇ। ਅੱਗੇ ਗੱਲ dspdalbirsingh ਦੇ ਕਤਲਕਾਂਡ ਦੀ ਕਰ ਲੈਂਦੇ ਹਾਂ। ਇਹ ਗੁੱਥੀ ਨੂੰ ਅੱਜ punjabpolice ਨੇ ਸੁਲਝਾ ਲਿਆ ਹੈ। ਇਸ ਨੂੰ ਲੈ ਕੇ CCTV videos ਵੀ ਨਿਕਲ ਕੇ ਸਾਹਮਣੇ ਆਈਆਂ ਨੇ। dspdalbirsingh ਦਾ ਕਤਲ ਇੱਕ ਆਟੋ ਡਰਾਈਵਰ ਵਿਜੇ ਕੁਮਾਰ ਨਾਂ ਦੇ ਸ਼ਖਸ ਨੇ ਕੀਤਾ। ਇਹ ਵਿਜੇ ਕੁਮਾਰ ਜਿਹੜਾ ਆਟੋ ਡਰਾਈਵਰ ਹੈ, ਇਹ ਪਿਛਲੇ 5-6 ਸਾਲਾਂ ਤੋਂ jalandhar ਦੇ ਵਿੱਚ ਹੀ ਆਟੋ ਡਰਾਈਵਰੀ ਕਰ ਰਿਹਾ ਹੈ। ਲਾਂਬੜਾ ਇਲਾਕੇ ਦਾ ਇਹ ਰਹਿਣ ਵਾਲਾ ਸੀ ਤੇ 31 ਦਸੰਬਰ ਦੀ ਸ਼ਾਮ ਨੂੰ ਜੋ dspdalbirsingh ਹੈ, ਇਹ ਸ਼ਰਾਬ ਪੀਣ ਦੇ ਵਾਸਤੇ Jalandhar ਦੇ ਵਿੱਚ ਇੱਕ ਮਾਮੇ ਦਾ ਢਾਬਾ ਹੈ, ਉੱਥੇ ਜਾਂਦਾ, ਉੱਥੇ ਜਾ ਕੇ ਇਹ ਸ਼ਰਾਬ ਪੀਂਦਾ ਤੇ ਜਦੋਂ ਫਿਰ ਇਹਨੇ ਵਾਪਸ ਜਾਣਾ ਹੁੰਦਾ ਤਾਂ ਉਸ ਦੌਰਾਨ ਇਹ ਆਟੋ ਤੇ ਵਾਪਸ ਜਾਣਾ ਚਾਹੁੰਦਾ ਹੁੰਦਾ ਤੇ ਰਸਤੇ ਦੇ ਵਿੱਚ ਆਟੋ ਚਾਲਕ ਦੇ ਨਾਲ ਇਸ ਦੀ ਕਹਾ ਸੁਣੀ ਹੋ ਜਾਂਦੀ ਹੈ, ਬਹਿਸ ਹੋ ਜਾਂਦੀ ਹੈ, ਕਿਉਂਕਿ ਆਟੋ ਚਾਲਕ ਕਹਿੰਦਾ ਕਿ ਮੈਂ ਤੈਨੂੰ ਤੇਰੇ ਘਰ ਦੇ ਬਾਹਰ ਨਹੀਂ ਛੱਡ ਕੇ ਆਉਂਗਾ, ਮੈਂ ਇੱਥੋਂ ਤੱਕ ਹੀ ਛੱਡ ਕੇ ਆ ਸਕਦਾ। ਜਿਸ ਤੋਂ ਬਾਅਦ ਵਾਦ ਵਿਵਾਦ ਇੰਨਾ ਕੁ ਵੱਧ ਜਾਂਦਾ ਹੈ ਕਿ ਨਸ਼ੇ ਦੀ ਹਾਲਤ ਦੇ ਵਿੱਚ ਡੀਐਸਪੀ ਤੋਂ ਰਿਵਾਲਵਰ ਖੋਹ ਕੇ ਆਟੋ ਚਾਲਕ ਵਿਜੇ ਕੁਮਾਰ ਉਸ ਦੇ ਗੋਲੀ ਮਾਰ ਦਿੰਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਆਟੋ ਦੇ ਵਿੱਚ ਪਾ ਕੇ ਬਾਵਾ ਖੇਲ ਨਹਿਰ ਦੇ ਕੰਢੇ ਸੁੱਟ ਕੇ ਆ ਜਾਂਦਾ ਹੈ। ਇਹ ਸਾਰੀ ਘਟਨਾ ਦਾ ਖੁਲਾਸਾ ਜੇ dgpgauravyadav ਹੋਰਾਂ ਨੇ ਟਵੀਟ ਕਰਕੇ ਵੀ ਦਿੱਤਾ ਹੈ ਤੇ ਇਸ ਤੋਂ ਇਲਾਵਾ ਸਵਪਨ ਸ਼ਰਮਾ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਬਕਾਇਦਾ ਕੀਤੀ ਗਈ, ਇਸ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ, ਸੀਸੀਟੀਵੀ ਫੁਟੇਜ ਬਕਾਇਦਾ ਦਿਖਾਈ ਗਈ। ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਦੇ ਨਾਲ ਹੀ ਆਰੋਪੀ ਦੇ ਕੋਲੋਂ ਪਿਸਟਲ ਦੀ ਵੀ ਬਰਾਮਦਗੀ ਹੋਈ ਹੈ, ਕਿਉਂਕਿ ਉਸਨੇ ਡੀਐਸਪੀ ਦਾ ਰਿਵਾਲਵਰ ਆਪਣੇ ਕੋਲ ਰੱਖ ਲਿਆ ਸੀ। ਅੱਗੇ ਗੱਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਦੀ ਕਰ ਲੈਂਦੇ ਹਾਂ। ed ਦੇ ਵੱਲੋਂ ਸੰਮਨ ਉਹਨਾਂ ਨੂੰ ਲਗਾਤਾਰ ਭੇਜੇ ਗਏ ਬੈਕ ਟੂ ਬੈਕ। ਪਹਿਲਾਂ 2 ਨਵੰਬਰ ਨੂੰ ਭੇਜਿਆ ਗਿਆ, ਫਿਰ ਉਸ ਤੋਂ ਬਾਅਦ 21 ਦਸੰਬਰ ਨੂੰ ਭੇਜਿਆ ਗਿਆ, ਫਿਰ ਬੀਤੀ 3 ਜਨਵਰੀ ਨੂੰ ਭੇਜਿਆ ਗਿਆ ਸੀ, ਪਰ ਇਹ ਨਹੀਂ ਪਹੁੰਚੇ। ਇਹ ਕਿਉਂ ਨਹੀਂ ਪਹੁੰਚੇ, ਇਸ ਬਾਬਤ ਉਹਨਾਂ ਨੇ ਚਿੱਠੀ ed ਨੂੰ ਲਿਖੀ ਹੈ ਤੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਆਪਣਾ ਹਾਲ ਦੱਸਦੇ ਹੋਏ ਕਿਹਾ ਕਿ ed ਉਹਨਾਂ ਨੂੰ ਜਾਣਬੁੱਝ ਕੇ ਬਦਨਾਮ ਕਰ ਰਹੀ ਹੈ, ਆਪਣੇ ਸੱਦ ਰਹੀ ਹੈ, ਕਿਉਂਕਿ ਉਹਦੇ ਸਮੇਂ ਦੇ ਵਿੱਚ 2024 ਦੀਆਂ ਲੋਕ ਸਭਾ ਚੋਣਾਂ ਨੇ। ਇਹ ਸਿਰਫ ਮਹਿਜ਼ ਇੱਕ TRP ਦੇ ਲਈ ਕੇਂਦਰ ਸਰਕਾਰ, ਭਾਜਪਾ ਸਰਕਾਰ ਜੋ ਸੱਤਾ ਦੇ ਵਿੱਚ ਹੈ, ਉਹਨਾਂ ਨੂੰ ਬਦਨਾਮ ਕਰ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਦੋਂ ਮੈਨੂੰ cbi ਵਾਲਿਆਂ ਨੇ ਪਿਛਲੇ ਸਮੇਂ 'ਚ ਸੱਦਿਆ ਸੀ ਤਾਂ ਉਦੋਂ ਗਏ ਵੇ ਸੀ ਤੇ ਉਦੋਂ ਸਵਾਲਾਂ ਦੇ ਜਵਾਬ ਵੀ ਦਿੱਤੇ ਸੀ। ਇਸ ਤੋਂ ਇਲਾਵਾ ਜਿਹੜੇ ਸੰਮਨ ed ਦੇ ਵੱਲੋਂ ਭੇਜੇ ਗਏ ਨੇ, ਉਹ ਉਹਨਾਂ ਨੇ ਆਪਣੇ ਵਕੀਲਾਂ ਦੇ ਨਾਲ ਇਸ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ ਤੇ ਵਕੀਲਾਂ ਨੇ ਵੀ ਕਿਹਾ ਕਿ ਇਹ ਜਿਹੜੇ ਸੰਮਨ ਤੁਹਾਨੂੰ ਆਏ ਨੇ ਇਹ ਗੈਰ ਕਾਨੂੰਨੀ ਸੰਮਨ ਹੈ, ਜਿਸ ਕਰਕੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਮੈਂ ਗੈਰ ਕਾਨੂੰਨੀ ਸੰਮਨਾਂ ਤੇ ਕਿਉਂ ਪੇਸ਼ ਹੋਵਾਂ, ਕਿਉਂਕਿ ਉਹਨਾਂ ਦਾ ਇਰਾਦਾ ਸਿਰਫ ਮੈਨੂੰ ਬਦਨਾਮ ਕਰਨ ਦਾ ਤੇ ਮੈਨੂੰ ਗ੍ਰਿਫਤਾਰ ਕਰਕੇ ਮੈਨੂੰ ਲੋਕ ਸਭਾ ਦੇ ਚੋਣ ਪ੍ਰਚਾਰ ਕਰਨ ਤੋਂ ਰੋਕਣ ਦਾ ਹੈ। ਇਸ ਤੋਂ ਇਲਾਵਾ ਹੀ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਅਰਵਿੰਦ ਕੇਜਰੀਵਾਲ ਦੀ ਆਉਂਦੇ ਦਿਨਾਂ ਦੇ ਵਿੱਚ ਗ੍ਰਿਫਤਾਰੀ ਹੋ ਸਕਦੀ ਹੈ, ਜਦੋਂ ed ਆਪਣਾ ਚੌਥਾ ਸਮਨ ਭੇਜੇਗੀ ਤੇ ਜੇਕਰ ਇਹ ਚੌਥੇ ਸਮਨ ਤੋਂ ਬਾਅਦ ਵੀ ਨਹੀਂ ਜਾਂਦੇ ਤਾਂ ed ਇਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ। ਤੇ ਉਸ ਤੋਂ ਬਾਅਦ ਇਹ ਵੀ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਜਿਹੜੇ ਧਰਮ ਪਤਨੀ ਨੇ, ਉਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਦਾ ਮੁੱਖ ਮੰਤਰੀ ਐਲਾਨਿਆ ਜਾ ਸਕਦਾ ਹੈ। ਹੁਣ ਅੱਗੇ ਗੱਲ ਇੰਡੀਆ ਗੱਠਜੋੜ ਦੀ ਵੀ ਕਰ ਲੈਂਦੇ ਆ, ਕਿਉਂਕਿ 2024 ਲੋਕ ਸਭਾ ਚੋਣਾਂ ਦੇ ਲਈ ਸਾਰੀਆਂ ਪਾਰਟੀਆਂ ਬੜੀਆਂ ਹੀ ਬੇਆਬਰੂ ਨੇ ਕਿ ਇਸ ਵਾਰ ਸੱਤਾ ਦੇ ਗਲਿਆਰੇ ਦੇ ਵਿੱਚ ਅਸੀਂ ਸਭ ਤੋਂ ਪਹਿਲੇ ਨੰਬਰ ਤੇ ਰਹੀਏ ਤੇ ਭਾਜਪਾ ਨੂੰ ਹਰਾਉਣ ਦੇ ਲਈ ਤਮਾਮ ਵਿਰੋਧੀ ਧਿਰਾਂ ਇੱਕ ਵੀ ਨੇ। ਸਮੇਂ-ਸਮੇਂ ਤੇ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਭਾਵੇਂ ਮੀਟਿੰਗਾਂ ਬੈਂਗਲੌਰ ਦੇ ਵਿੱਚ ਹੋਈਆਂ ਹੋਣ, ਭਾਵੇਂ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਹੋਈਆਂ ਹੋਣ। ਤੇ ਅੱਜ ਫੇਰ ਇੱਕ ਮੀਟਿੰਗ ਸੀ, ਪਰ ਮੀਟਿੰਗ ਟਾਲ ਦਿੱਤੀ ਗਈ ਤੇ ਉਸ ਮੀਟਿੰਗ ਤੋਂ ਪਹਿਲਾਂ ਆਮ ਆਦਮੀ ਦੇ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ ਕਿ ਆਪਣੇ ਲੀਡਰਾਂ ਨੂੰ ਇਕਸੁਰ ਕੀਤਾ ਜਾਵੇ ਤੇ ਉਸ ਤੋਂ ਇਲਾਵਾ ਕਾਂਗਰਸ ਹਾਈ ਕਮਾਂਡ ਨੇ ਵੀ ਆਪਣੇ ਪੰਜਾਬ ਕਾਂਗਰਸ ਦੇ ਲੀਡਰ ਸੱਦੇ ਨੇ ਤੇ ਇਹ ਵੀ ਗੱਲ ਨਿਕਲ ਕੇ ਸੂਤਰਾਂ ਦੇ ਮੁਤਾਬਿਕ ਬਾਹਰ ਆ ਰਹੀ ਹੈ ਕਿ ਖੂਬ ਹੰਗਾਮਾ ਮੀਟਿੰਗ ਦੇ ਵਿੱਚ ਹੋਇਆ। ਇਹ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਹੋ ਰਹੀ ਸੀ, ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨੂੰ ਲੈ ਕੇ ਚਰਚਾ ਹੋ ਰਹੀ ਸੀ ਕਿ ਪੰਜਾਬ ਦੇ ਵਿੱਚ ਵੰਡ ਕੇ ਸੀਟਾਂ ਤੇ ਚੋਣ ਲੜੀ ਜਾਵੇ, ਪਰ ਕਾਂਗਰਸ ਦੇ ਕੁਝ ਐਸੇ ਲੀਡਰ ਸੀ ਜਿਨ੍ਹਾਂ ਨੇ ਵਿਰੋਧ ਕੀਤਾ ਤੇ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਵਾਲਿਆਂ ਦੇ ਨਾਲ ਗੱਠਜੋੜ ਨਹੀਂ ਕਰਾਂਗੇ। ਪਰ ਪੰਜਾਬ 'ਚ ਕੁਝ ਐਸੇ ਲੀਡਰ ਵੀ ਹੈਗੇ ਨੇ ਜਿਹੜੇ ਗੱਠਜੋੜ ਦੀ ਸਹਿਮਤੀ ਰੱਖਦੇ ਨੇ, ਤਾਂ ਇੰਡੀਆ ਗੱਠਜੋੜ ਨੂੰ ਪੂਰਾ ਲਾਈਨ ਤੇ ਲੈ ਕੇ ਆਉਣ ਦੇ ਵਾਸਤੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਕਿ ਪੰਜਾਬ ਵਾਲੇ ਇਕਸੁਰ ਕਰ ਲਏ ਜਾਣ, ਨਹੀਂ ਤਾਂ ਇਸ ਨੂੰ ਲੈ ਕੇ ਇਹ ਵੀ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਪੰਜਾਬ ਵਾਲਿਆਂ ਨੂੰ ਸ਼ਾਂਤ ਰੱਖਣ ਵਾਸਤੇ, ਪੰਜਾਬ ਦੀ ਲੀਡਰਸ਼ਿਪ ਨੂੰ ਇਕਜੁੱਟ ਰੱਖਣ ਵਾਸਤੇ ਤੇ ਕਾਂਗਰਸ ਹਾਈ ਕਮਾਂਡ ਦੇ ਖਿਲਾਫ ਬਾਗੀ ਸੁਰ ਤੋਂ ਬਚਾਅ ਕਰਨ ਦੇ ਲਈ ਪੰਜਾਬ ਸੂਬਾ ਛੱਡਿਆ ਜਾ ਸਕਦਾ ਇੰਡੀਆ ਗੱਠਜੋੜ ਦੇ ਵਿੱਚ, ਤੇ ਬਾਕੀ ਸੂਬਿਆਂ ਦੇ ਵਿੱਚ ਤੋੜ ਮੋੜ ਦੀ ਰਾਜਨੀਤੀ ਦੇਖਣ ਨੂੰ ਮਿਲ ਸਕਦੀ ਹੈ। ਫਿਲਹਾਲ ਅੱਜ ਕੀ ਹੋਇਆ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਬੁਲੇਟਿਨ ਜ਼ਰੂਰ ਅੱਗੇ ਸਾਂਝਾ ਕਰਦੇ ਰਿਹਾ ਕਰੋ, ਆਪਣੇ ਯਾਰਾਂ ਦੋਸਤਾਂ ਨੂੰ, ਸਾਥੀਆਂ ਨੂੰ ਦਿਖਾਓ ਕਿ ਅੱਜ ਕੀ ਹੋਇਆ। ਦਿਨ ਭਰ ਦੀਆਂ ਖਬਰਾਂ ਸੌਖੇ ਢੰਗ ਤਰੀਕੇ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਦੇਖਦੇ ਰਹੋ PunjabiLinesTV। Channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸਾਨੂੰ ਤੁਹਾਡੀ ਲੋੜ ਹੈ।